ਆਪਾਂ ਜਿਹੜੀ ਅੱਜ ਇਹ ਵੀਡੀਓ ਲੈ ਕੇ ਪਹੁੰਚੇ ਹਾਂ ਜੀ, ਇਹਦੇ ਵਿੱਚ ਜਿੰਨੀਆਂ ਮਸ਼ੀਨਰੀਆਂ ਆਪਾਂ ਲੈ ਕੇ ਪਹੁੰਚੇ ਹਾਂ, ਮਸ਼ੀਨਰੀਆਂ ਨੂੰ ਦੇਖ ਕੇ, ਮਸ਼ੀਨਰੀਆਂ ਦਾ ਰੇਟ ਦੇਖ ਕੇ ਤੁਸੀਂ ਸਾਰੇ ਖੁਸ਼ ਹੋ ਜਾਓਗੇ, ਕਿਉਂਕਿ ਜਿੰਨੀਆਂ ਮਸ਼ੀਨਰੀਆਂ ਲੈ ਕੇ ਪਹੁੰਚੇ ਹਾਂ ਵਧੀਆ ਲੈ ਕੇ ਪਹੁੰਚੇ ਹਾਂ। ਮੋਟਰਸਾਈਕਲ ਜਮਾਂ ਸਸਤਾ ਲੈ ਕੇ ਪਹੁੰਚੇ ਹਾਂ, bullet ਜਮਾਂ ਸਸਤਾ ਲੈ ਕੇ ਪਹੁੰਚੇ ਹਾਂ, ਗੱਡੀਆਂ ਜਮਾਂ ਸਸਤੀਆਂ ਲੈ ਕੇ ਪਹੁੰਚੇ ਹਾਂ, NRI ਮਾਲਕ ਦੀਆਂ ਗੱਡੀਆਂ ਤੇ bullet ਵੀ ਆਪਾਂ ਲੈ ਕੇ ਪਹੁੰਚੇ ਹਾਂ ਜੀ। ਕੱਲੀ ਕੱਲੀ ਆਪਾਂ ਗੱਲਬਾਤ ਕਰਦੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰੋ, 94659 29488। ਤੁਹਾਡੇ ਕੋਲੇ ਗੱਡੀ, ਮੋਟਰਸਾਈਕਲ, ਘਰ, ਕੋਠੀ, ਮਕਾਨ ਕਿਸੇ ਵੀ ਏਰੀਏ 'ਚ ਕੁਝ ਵੀ ਇਹ ਵੇਚਣਾ ਚਾਹੁੰਦੇ ਹੋ, ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜੋ, ਫਰੀ 'ਚ ਆਪਾਂ ਐਡ ਲਾ ਦੇਵਾਂਗੇ। ਪਹਿਲੀ ਗੱਡੀ ਤੋਂ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ। ਹੋਂਡਾ ਦੀ ਸਿਵਿਕ ਗੱਡੀ ਚੈੱਕ ਕਰੋ, 2009 ਮਾਡਲ ਗੱਡੀ ਹੈ ਇਹ, 2029 ਤੱਕ ਇਹਦੀ ਪਾਸਿੰਗ ਮਾਲਕ ਨੇ ਰੀਨਿਊ ਕਰਵਾਈ ਹੋਈ ਆ। ਪੈਟਰੋਲ ਤੇ ਗੱਡੀ ਆ, ਪਲੱਸ CNG ਤੇ ਹੈ ਜੀ, RC ਤੇ ਚੜੀ ਹੋਈ ਆ। ਗੱਡੀ ਦਾ ਰੇਟ ਮਾਲਕ ਨੇ 1,65,000 ਰੁਪਇਆ ਆਖਿਆ। ਇੱਕ ਵਾਰੀ ਮਾਲਕ ਜਿਹੜੇ ਗੱਡੀ ਦੇ ਆਪ ਨੇ, ਉਹਨਾਂ ਨੇ ਕਿਹਾ ਹੈਗਾ ਬਹਿ ਕੇ ਰੇਟ ਮੁਕਾ ਲਾਂਗੇ। ਬਾਕੀ ਟਾਇਰਾਂ ਦੀ ਗੱਲ ਕਰੀਏ ਤਾਂ 75-80 ਪੈਸੇ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ, ਟਾਇਰਾਂ 'ਚ ਅਲਾਈ ਵਧੀਆ ਲੱਗੇ ਹੋਏ ਨੇ। ਬਾਕੀ ਰੇਟ ਇੱਕ ਵਾਰੀ ਤੁਹਾਨੂੰ ਮੈਂ ਡਿਮਾਂਡ ਦੱਸੀ ਹੈ, ਘਾਟਾ ਵਾਧਾ ਕੀਤਾ ਜਾਊਗਾ। ਗੱਡੀ ਸੋਹਣੀ ਆ, ਬਾਕੀ ਫੋਟੋਆਂ 'ਚ ਤੁਸੀਂ ਸਾਰਾ ਕੁਝ ਦੇਖ ਰਹੇ ਹੋ। ਗੱਡੀ ਪੰਜਾਬ ਨੰਬਰ ਹੈ ਤੇ ਅੰਦਰੋਂ ਵੀ ਸੋਹਣੀ ਹੈ, ਬਾਕੀ ਫੋਟੋਆਂ 'ਚ ਵੀ ਤੁਸੀਂ ਸਾਰਾ ਕੁਝ ਦੇਖ ਰਹੇ ਹੋ ਜੀ। ਜਾ ਕੇ ਕੋਈ ਦੇਖਣ ਦਾ ਹੈਗਾ ਚਾਹਵਾਨ ਤਾਂ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ, ਲੁਧਿਆਣਾ ਮਾਲਕ ਦਾ ਏਰੀਆ ਗਾ। ਤੇ ਸਾਰਾ ਕੁਝ ਤੁਹਾਨੂੰ ਮੈਂ ਦੱਸ ਹੀ ਰਿਹਾ ਸੀ, ਮਾਲਕ ਦਾ ਨੰਬਰ ਤੁਹਾਨੂੰ ਮਿਲ ਹੀ ਗਿਆ। ਬਾਕੀ ਜਿਹੜਾ ਨੰਬਰ ਤੁਹਾਨੂੰ ਸਕਰੀਨ ਤੇ ਮਿਲਿਆ ਇੱਥੋਂ ਦਾ ਨੰਬਰ ਹੈ ਤੇ ਮਾਲਕ ਆਪ ਰਹਿੰਦੇ ਨੇ ਜੀ ਬਾਹਰ। ਨੰਬਰ ਤੇ ਗੱਲ ਤੁਹਾਡੀ ਹੋ ਜੂਗੀ, ਕੋਈ ਵੀ ਪਰਿਵਾਰ ਦਾ ਮੈਂਬਰ ਫੋਨ ਚੱਕ ਲੇ, ਤੁਸੀਂ ਗੱਲ ਕਰ ਲਿਓ ਗੱਡੀ ਬਾਰੇ ਤੇ ਜਾ ਕੇ ਦੇਖ ਕੇ ਡੀਲ ਕਰ ਸਕਦੇ ਹੋ। ਨੰਬਰ 2 ਤੇ ਆਪਾਂ ਮੋਟਰਸਾਈਕਲ ਇੱਕ ਲੈ ਕੇ ਪਹੁੰਚੇ ਹਾਂ ਜੀ। ਚੈੱਕ ਕਰੋ ਪਹਿਲਾਂ, ਡਿਸਕਵਰ ਮੋਟਰਸਾਈਕਲ ਹੈ ਜੀ ਇਹ, ਪੂਰਾ ਵਧੀਆ ਮੋਟਰਸਾਈਕਲ ਆਪਾਂ ਤੁਹਾਡੇ ਖਾਤਰ ਅੱਜ ਲੈ ਕੇ ਪਹੁੰਚੇ ਹਾਂ। ਚੈੱਕ ਕਰੋ ਪਹਿਲਾਂ ਕੰਡੀਸ਼ਨ, ਆਲ ਓਕੇ ਹੈ। 2010 ਮਾਡਲ ਆਪਾਂ ਨੂੰ ਮੋਟਰਸਾਈਕਲ ਇਹ ਮਿਲੂਗਾ ਤੇ ਰੇਟ ਦੀ ਗੱਲ ਕਰੀਏ ਤਾਂ ਕੁੱਲ 15,000 ਰੁਪਇਆ ਮਾਲਕ ਨੇ ਰੇਟ ਰੱਖਿਆ ਗਾ। 15,000 ਦੇ ਵਿੱਚੋਂ ਵੀ ਰੇਟ ਕੀਤਾ ਜਾਊਗਾ, ਲੈਸ ਹੋ ਜਾਊਗਾ, ਕੋਈ ਰੇਟ ਫਿਕਸ ਨਹੀਂ ਹੈਗਾ ਜੀ। ਤੁਸੀਂ ਜਾਓਗੇ ਤੁਹਾਨੂੰ ਮੋਟਰਸਾਈਕਲ ਪਸੰਦ ਆਊਗਾ। ਦਸੂਆ ਮਾਲਕ ਦਾ ਏਰੀਆ, ਕੋਈ ਜਾ ਕੇ ਦੇਖਣ ਦਾ ਹੈਗਾ ਚਾਹਵਾਨ ਤਾਂ ਜਾ ਕੇ ਦੇਖ ਸਕਦੇ ਹੋ। ਬਾਕੀ 15,000 ਕੋਈ ਜ਼ਿਆਦਾ ਰੇਟ ਨਹੀਂ ਹੈਗਾ ਸੀ, ਮੌਕੇ ਤੇ ਹੋਰ ਵੀ ਕੀਤਾ ਜਾਊਗਾ। ਡੀਲ ਕਰਨ ਵੇਲੇ ਬਹੁਤ ਮਾਲਕ ਕਹਿੰਦੇ ਸੀ ਅਸੀਂ ਘੱਟ ਕਰ ਦਾਂਗੇ ਰੇਟ। ਜਿਹੜੇ ਮਾਲਕ ਆਪ ਨੇ ਉਹਨਾਂ ਦਾ ਮੋਬਾਈਲ ਨੰਬਰ ਤੁਸੀਂ ਸਾਰੇ ਨੋਟ ਕਰ ਲਓ, 77174 63158। ਗੱਲ ਕਰ ਸਕਦੇ ਹੋ ਜੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੋਈ। ਬਾਕੀ ਮੋਟਰਸਾਈਕਲ ਪੂਰਾ ਵਧੀਆ ਹੈਗਾ ਇਹ। ਤੇ ਨਾਲ ਦੀ ਨਾਲ ਆਪਣੇ ਚੈਨਲ ਦਾ WhatsApp number ਵੀ ਨੋਟ ਕਰ ਲਓ, 94659 29488। ਤੁਹਾਡੇ ਕੋਲੇ ਕੋਈ ਵੀ ਗੱਡੀ, ਮੋਟਰਸਾਈਕਲ, ਘਰ, ਕੋਠੀ, ਮਕਾਨ ਕੁਝ ਵੀ ਇਹ ਵੇਚਣਾ ਚਾਹੁੰਦੇ ਹੋ, ਭੇਜੋ ਆਪਣੇ ਕੋਲੇ। ਹੁਣ ਆਪਾਂ ਗੱਲ ਕਰਦੇ ਹਾਂ ਜੀ ਅਲਟੋ ਗੱਡੀ ਦੀ। ਕੰਡੀਸ਼ਨ ਚੈੱਕ ਕਰੋ ਪਹਿਲਾਂ ਗੱਡੀ ਦੇ। ਆਪਾਂ ਮਾਡਲ ਦੀ ਗੱਲ ਕਰੀਏ ਤਾਂ 2008 ਮਾਡਲ ਗੱਡੀ ਹੈ ਜੀ, 8 ਮਾਡਲ ਹੈ, 29 ਤੱਕ ਗੱਡੀ ਦੀ ਪਾਸਿੰਗ ਮਾਲਕ ਨੇ ਰੀਨਿਊ ਕਰਵਾਈ ਹੋਈ ਹੈ, 1 ਲੱਖ ਗੱਡੀ ਚੱਲੀ ਹੋਈ ਹੈ। ਕੰਡੀਸ਼ਨ ਬਹੁਤ ਵਧੀਆ ਗੱਡੀ ਦੀ, ਜਗਰਾਉਂ ਖੜੀ ਹੈ ਜੀ ਗੱਡੀ। ਬਾਕੀ ਟਾਇਰ ਦੇਖੋ, ਟਾਇਰਾਂ 'ਚ ਅਲਾਈ ਦੇਖੋ, ਨੰਬਰ ਪਲੇਟਾਂ ਚੈੱਕ ਕਰੋ ਜੀ, ਹਰ ਚੀਜ਼ ਆਪਾਂ ਨੂੰ ਪ੍ਰੋਪਰ ਵਧੀਆ ਮਿਲੂਗੀ।
ਤੇ ਮਾਡਲ ਤਾਂ 8 ਹੈ ਜੀ ਮਾਲਕ ਨੇ ਕਿਹਾ, ਪਰ ਗੱਡੀ 8 ਮਾਡਲ ਲੱਗਦੀ ਨਹੀਂ ਹੈਗੀ, ਉੱਚੇ ਮਾਡਲ ਦੀ ਲੱਗਦੀ ਹੈ। ਬਾਕੀ ਤੁਸੀਂ ਆਪ ਹੀ ਜਾ ਕੇ ਦੇਖੋਗੇ, ਤੁਹਾਨੂੰ ਗੱਡੀ ਪਹਿਲੀ ਨਜ਼ਰ 'ਚ ਹੀ ਜੱਚ ਜਾਊਗੀ, ਪਸੰਦ ਆ ਜਾਊਗੀ। 1.35 ਮਾਲਕ ਨੇ ਡਿਮਾਂਡ ਮੰਗੀ ਆ ਤੇ ਮਾਲਕ ਕਹਿੰਦੇ ਨੇ ਰੇਟ ਕਰ ਲਾਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਬਾਕੀ ਮਾਲਕ ਕਹਿੰਦੇ ਨੇ ਗੱਡੀ ਕੋਈ ਕੰਮ ਭਾਲਦੀ ਨਹੀਂ, ਨਾ ਕੋਈ ਕਮੀ ਪੇਸ਼ੀ ਆ, 1 ਰੁਪਿਆ ਲਾਉਣ ਦੀ ਲੋੜ ਨਹੀਂ, ਮੌਕੇ ਦਾ ਸਾਰਾ ਕੰਮ ਕਰਵਾ ਰੱਖਿਆ। ਬਾਕੀ ਤੁਸੀਂ ਆਪ ਹੀ ਦੇਖੋ, ਫੋਟੋਆਂ 'ਚ ਦੇਖੋ ਜੀ, ਅੰਦਰੋਂ ਦੇਖੋ, ਬਾਹਰੋਂ ਦੇਖੋ, ਹਰ ਚੀਜ਼ ਪ੍ਰੋਪਰ ਆਪਾਂ ਨੂੰ ਵਧੀਆ ਮਿਲੂਗੀ। ਰੇਟ ਤੁਹਾਨੂੰ ਮੈਂ ਦੱਸ ਹੀ ਦਿੱਤਾ। ਮਾਲਕ ਜਿਹੜੇ ਆਪ ਨੇ ਉਹਨਾਂ ਦਾ ਮੋਬਾਈਲ ਨੰਬਰ 8427116931, ਗੱਲ ਕਰ ਸਕਦੇ ਹੋ ਜੇ ਕਿਸੇ ਨੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੋਈ ਸੀ। ਤੇ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਤੁਹਾਨੂੰ ਨਾਲ ਦੀ ਨਾਲ ਮੈਨੂੰ ਕਮੈਂਟ ਕਰਕੇ ਦੱਸੋ ਜੀ। ਵਧੀਆ ਲੱਗ ਰਹੀ ਹੈ ਵੀਡੀਓ, ਪਸੰਦ ਆ ਰਹੀ ਹੈ, ਨਾਲ ਦੀ ਨਾਲ ਸ਼ੇਅਰ ਵੀ ਕਰ ਦਿਓ ਵੀਡੀਓ ਨੂੰ ਤੇ ਸਪੋਰਟ ਵੀ ਕਰਿਆ ਕਰੋ ਜੀ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ second hand market. ਤੇ ਅਗਲੀ ਵੀਡੀਓ ਵਾਸਤੇ ਕਮੈਂਟ ਕਰਨਾ ਨਾ ਭੁੱਲਿਓ ਜੀ। ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਆ 'ਚੋਂ ਕਿੰਨੇ ਕੁ ਰੇਟ ਤੱਕ ਕੀ ਚਾਹੀਦਾ ਜੀ, ਕਿਹੜੇ ਏਰੀਆ 'ਚੋਂ ਕਿਹੜੀ ਗੱਡੀ, ਮੋਟਰਸਾਈਕਲ, ਘਰ, ਕੋਠੀ, ਮਕਾਨ ਕੁਝ ਵੀ ਚਾਹੀਦਾ, ਕਰੋ ਕਮੈਂਟ, ਠੀਕ ਹੈ ਜੀ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਪਹਿਲੀ ਵਾਰ ਚੈਨਲ ਤੇ ਪਹੁੰਚੇ ਹੋ ਜੀ, ਜੇ ਤੁਸੀਂ ਹਰ ਰੋਜ਼ ਆਪਣੀ ਨਵੀਂ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਥੱਲੇ ਇੱਕ ਤੁਹਾਨੂੰ ਚਿੱਟੇ ਜਿਹੇ ਰੰਗ ਦਾ ਇੱਕ ਸਬਸਕ੍ਰਾਈਬ ਦਾ ਬਟਨ ਦੇਖਣ ਨੂੰ ਮਿਲੂਗਾ, ਜਿਹੜਾ ਉਹ ਬਟਨ ਹੈ ਉਹਨੂੰ ਲਾਜ਼ਮੀ ਦੱਬ ਦਿਓ। ਸਬਸਕ੍ਰਾਈਬ ਦਾ ਫਾਇਦਾ ਇਹ ਹੁੰਦਾ ਜੀ, ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਤੁਹਾਡੇ ਕੋਲੇ ਉਸ ਵੇਲੇ ਆਪਣੀ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜਾਊਗਾ, ਉਸ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਸਕੋਗੇ ਜੀ। ਹਰ ਰੋਜ਼ ਆਪਾਂ ਨਵੀਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ ਜੀ। ਆਪਣੇ ਕੋਲੇ ਘਰ, ਕੋਠੀ, ਮਕਾਨ ਅਲੱਗ-ਅਲੱਗ ਏਰੀਏ ਚੋਂ ਆਉਂਦੇ ਰਹਿੰਦੇ ਆ। ਗੱਡੀ, ਮੋਟਰਸਾਈਕਲ ਦੀ ਵੀਡੀਓ ਤਾਂ ਆਪਾਂ ਡੇਲੀ ਲੈ ਕੇ ਪਹੁੰਚਦੇ ਹਾਂ ਜੀ। ਬਾਕੀ ਤੁਸੀਂ ਦੱਸੋ ਕਿਹੜੇ ਏਰੀਏ 'ਚ ਕੀ ਚਾਹੀਦਾ। ਬਾਕੀ ਤੁਸੀਂ ਐਡ ਕਰਵਾਉਣੀ ਆ, ਤੁਹਾਡੇ ਕੋਲੇ ਕਿਸੇ ਵੀ ਏਰੀਏ 'ਚ ਕੋਈ ਵੀ ਗੱਡੀ, ਮੋਟਰਸਾਈਕਲ, ਘਰ, ਕੋਠੀ, ਮਕਾਨ ਕੁਛ ਵੀ ਹੈ ਵੇਚਣਾ ਜੇ ਤੁਸੀਂ ਚਾਹੁੰਦੇ ਹੋ ਤਾਂ ਆਪਣੇ ਕੋਲੇ ਭੇਜੋ ਵੀਡੀਓ, ਜਾਣਕਾਰੀ, ਫੋਟੋਆਂ, ਐਡ ਆਪਾਂ ਤੁਹਾਡੀ ਲਾ ਦੇਵਾਂਗੇ ਜੀ। ਤੇ ਹੁਣ ਆਪਾਂ ਗੱਲ ਕਰਾਂਗੇ ਮੋਟਰਸਾਈਕਲ ਦੀ। bullet ਆਪਾਂ ਲੈ ਕੇ ਪਹੁੰਚੇ ਹਾਂ ਜੀ ਤੇ ਦੋ ਮਸ਼ੀਨਰੀਆਂ ਆਪਾਂ ਇੱਕੋ ਘਰ ਦੀਆਂ ਲੈ ਕੇ ਪਹੁੰਚੇ ਹਾਂ। ਮਾਲਕ ਆਪ ਤਾਂ ਬਾਹਰ ਰਹਿੰਦੇ ਨੇ ਜੀ ਤੇ ਉਹਨਾਂ ਨਾਲ ਤੁਹਾਡੀ ਗੱਲ ਹੋ ਜੂਗੀ। ਮਾਲਕ ਕਹਿੰਦੇ ਨੇ ਵੀ ਘਰੇ ਖੜੇ ਨੇ ਤੇ ਕੋਈ ਜਾ ਕੇ ਦੇਖਣ ਦਾ ਚਾਹਵਾਨ ਹੈਗਾ ਤਾਂ ਘਰੇ ਜਾ ਕੇ ਦੇਖ ਸਕਦਾ। ਮਾਲਕ ਕਹਿੰਦੇ ਨੇ ਵੀ ਘਰ ਦੇ ਮੈਂਬਰ ਸਾਰੇ ਘਰੇ ਹੁੰਦੇ ਆ। ਤੇ ਬਾਕੀ ਤੁਹਾਨੂੰ ਪਹਿਲਾਂ ਮੈਂ ਜਾਣਕਾਰੀ ਦੱਸ ਦਿੰਦਾ ਸੀ ਤੇ ਤੁਹਾਡੇ ਹਿਸਾਬ ਨਾਲ ਤੇ ਤੁਸੀਂ ਆਪ ਗੱਲ ਕਰ ਲਿਓ। ਜਿੰਨੀ ਜਾਣਕਾਰੀ ਪਹੁੰਚੀ ਹੈ ਤੁਹਾਨੂੰ ਮੈਂ ਕਨਫਰਮ ਕਰਵਾ ਦਿੰਦਾ। ਜਿਹੜਾ ਮੋਟਰਸਾਈਕਲ bullet ਇਹ ਦੇਖ ਰਹੇ ਹੋ ਤੁਸੀਂ ਸਕਰੀਨ ਤੇ ਫੋਟੋਆਂ ਚੱਲ ਰਹੀਆਂ, 8 ਮਾਡਲ ਇਹ, ਸਾਰਾ ਕੰਮ ਮਾਲਕ ਨੇ ਮੌਕੇ ਦਾ ਕਰਵਾਇਆ ਹੋਇਆ, ਫੁੱਲ ਗਰੰਟੀ ਹੈ ਜੀ ਹਰ ਚੀਜ਼ ਦੀ। 29 ਤੱਕ ਪਾਸਿੰਗ ਇਹਦੀ ਰੀਨਿਊ ਕਰਵਾਈ ਹੋਈ ਹੈ, ਟਾਇਰ ਬਿਲਕੁਲ ਨਵੇਂ ਨੇ ਤੇ ਚੱਲਿਆ ਵੀ ਬਹੁਤ ਵਧੀਆ ਹੋਇਆ। ਡਿਮਾਂਡ ਦੀ ਗੱਲ ਕਰੀਏ ਤਾਂ 1,40,000 ਰੁਪਇਆ ਮਾਲਕ ਨੇ ਡਿਮਾਂਡ ਕੀਤੀ ਆ। 1.40 ਦੇ ਵਿੱਚੋਂ ਰੇਟ ਕੀਤਾ ਜਾਊਗਾ।
ਜਿਹੜੇ ਮਾਲਕ ਆਪ ਨੇ ਉਹਨਾਂ ਦਾ WhatsApp number screen ਤੇ ਤੁਹਾਨੂੰ ਮਿਲ ਗਿਆ ਹੋਊਗਾ ਜੀ। ਇਹਨਾਂ ਦਾ ਬਾਹਰਲਾ ਹੀ ਨੰਬਰ ਹੈ ਜੀ, ਸਿੱਧਾ ਨੰਬਰ ਤਾਂ ਲੱਗਣਾ ਨਹੀਂ, ਤੁਸੀਂ ਫੋਨ WhatsApp ਤੇ ਕਰ ਲਿਓ ਜਾਂ ਮੈਸੇਜ ਕਰ ਦਿਓ, ਤੁਹਾਡੀ ਗੱਲ ਹੋ ਜੂਗੀ। ਬਾਕੀ ਰੇਟ ਵਗੈਰਾ ਤੁਸੀਂ ਆਪ ਮਾਲਕ ਨਾਲ ਗੱਲ ਕਰਕੇ ਕਰ ਲਿਓ ਜੀ। ਬਾਕੀ ਤੁਸੀਂ ਜਾਓਗੇ ਮੌਕੇ ਤੇ ਰੇਟ ਹੋ ਜਾਊਗਾ। ਇੱਕ ਵਾਰੀ ਜਿਹੜੀ ਡਿਮਾਂਡ ਸੀਗੀ ਉਹ ਤੁਹਾਨੂੰ ਮੈਂ ਕਨਫਰਮ ਕਰਵਾਈ ਦਿੱਤੀ, ਠੀਕ ਹੈ ਜੀ। ਹੁਣ ਆਪਾਂ ਅਲਟੋ ਗੱਡੀ ਦੀ ਗੱਲਬਾਤ ਕਰਦੇ ਹਾਂ। ਜਿਹੜਾ ਪਿੱਛੇ bullet ਦੇਖਿਆ ਤੁਸੀਂ, ਜਿਹਦੀ ਆਪਾਂ ਹੁਣੇ ਗੱਲ ਕਰ ਰਹੇ ਸੀਗੀ, ਉਹਨਾਂ ਦੀ ਇਹ ਗੱਡੀ ਹੈ ਜੀ। ਦੋਵੇਂ ਇੱਕੋ ਘਰ ਦੀਆਂ ਮਸ਼ੀਨਰੀਆਂ ਤੇ ਗੱਡੀ ਪੂਰੀ ਵਧੀਆ ਜੀ, CNG kit ਲੱਗੀ ਹੋਈ ਆ, RC ਤੇ ਚੜੀ ਹੋਈ ਆ। ਅਲਟੋ K10 11 model ਹੈ ਇਹ। ਟਾਇਰ ਅੱਡੋ ਅੱਡ ਨੇ, ਦੋ ਟਾਇਰਾਂ ਦੀ ਜੋੜੀ 75 ਪੈਸੇ ਆ, ਦੋ ਟਾਇਰਾਂ ਦੀ ਜੋੜੀ 50 ਪੈਸੇ ਆ। ਗੱਡੀ ਪੂਰੀ ਵਧੀਆ ਜੀ ਤੇ ਪਾਸਿੰਗ 2026 ਮਾਰਚ ਮਹੀਨੇ ਤੱਕ ਇਹਦੀ ਹੈਗੀ ਆ। ਇੰਸ਼ੋਰੈਂਸ, ਪ੍ਰਦੂਸ਼ਣ ਸਾਰਾ ਕੁਝ ਆਪਾਂ ਨੂੰ ਮਿਲੂਗਾ ਜੀ। ਤੇ ਜਿਨ੍ਹਾਂ ਦਾ bullet ਤੇ ਜਿਨ੍ਹਾਂ ਦੀ ਇਹ ਗੱਡੀ ਹੈ ਜੀ, ਇਹਨਾਂ ਦਾ ਨਾਮ ਬਲਦੇਵ ਸਿੰਘ ਹੈ ਤੇ ਰੇਟ ਇਹਨਾਂ ਨੇ 185 ਕਹੀ ਹੈ ਜੀ ਗੱਡੀ ਦਾ ਰੇਟ, ਤੇ ਰੇਟ ਹੋ ਜਾਊਗਾ ਮੌਕੇ ਤੇ ਡਿਸਕਾਊਂਟ ਕੀਤਾ ਜਾਊਗਾ। ਤੇ ਨੰਬਰ ਤੇ ਗੱਲ ਤੁਸੀਂ ਆਪ ਲਾਜ਼ਮੀ ਕਰ ਲਿਓ। 185 ਰੇਟ, ਮਾਲਕ ਦਾ ਮੋਬਾਈਲ ਨੰਬਰ ਸਕਰੀਨ ਤੇ ਹੈ ਜੀ, ਬਾਕੀ ਤੁਸੀਂ ਆਪ ਗੱਲਬਾਤ ਕਰ ਲਿਓ। ਨੰਬਰ ਸੇਮ ਹੀ ਹੈ ਜੀ bullet ਦੇ ਮਾਲਕ ਦਾ ਤੇ ਅਲਟੋ ਦੇ ਮਾਲਕ ਦਾ, ਇੱਕੋ ਘਰੇ ਮਸ਼ੀਨਰੀਆਂ ਦੋਵੇਂ ਨੇ ਇਹ। ਇੱਕ ਆਪਾਂ ਹੋਰ ਅਲਟੋ ਗੱਡੀ ਲੈ ਕੇ ਪਹੁੰਚੇ ਹਾਂ, ਚਿੱਟੇ ਰੰਗ ਦੀ ਗੱਡੀ ਆ, ਪੰਜਾਬ ਨੰਬਰ ਹੈ। ਰੇਟ ਕੁੱਲ 49,000 ਰੁਪਇਆ ਮਾਲਕ ਨੇ ਕਿਹਾ ਸੀ ਤੇ ਗੱਡੀ 4 ਮਾਡਲ ਹੈ, ਪੂਰੀ ਵਧੀਆ ਗੱਡੀ ਹੈ ਜੀ, ਬੈਟਰੀ ਨਵੀਂ ਆ, ਫੁੱਲ ਗਰੰਟੀ ਆ ਹਰ ਚੀਜ਼ ਦੀ, ਵਧੀਆ ਸੋਹਣੀ ਸਾਫ ਸੁਥਰੀ ਮਾਲਕ ਨੇ ਗੱਡੀ ਰੱਖੀ ਹੋਈ ਹੈ। ਰੇਟ ਘੱਟ ਹੈ, ਬਾਕੀ ਤੁਸੀਂ ਜਾ ਕੇ ਦੇਖ ਸਕਦੇ ਹੋ। ਮਾਲਕ ਦਾ ਮੋਬਾਈਲ ਨੰਬਰ ਸਕਰੀਨ ਤੇ ਹੈ 7347408575। ਗੱਲਬਾਤ ਤੁਸੀਂ ਆਪ ਕਰ ਲਿਓ, ਨੰਬਰ ਤੁਹਾਨੂੰ ਮੈਂ ਦੇ ਹੀ ਦਿੱਤਾ, ਕਨਫਰਮ ਕਰ ਲਿਓ ਇੱਕ ਵਾਰੀ। ਬਾਕੀ ਸਾਰਾ ਕੁਝ ਤੁਹਾਨੂੰ ਮੈਂ ਦੱਸ ਹੀ ਦਿੱਤਾ। ਵੀਡੀਓ ਵਧੀਆ ਲੱਗੀ ਹੈ, ਪਸੰਦ ਆਈ ਹੈ ਤਾਂ ਲਾਈਕ ਸ਼ੇਅਰ ਕਰ ਦਿਓ ਤੇ ਅੱਗੇ ਸਪੋਰਟ ਕਰਿਆ ਕਰੋ ਜੀ। ਕਿਸੇ ਨੇ ਐਡ ਕਰਵਾਉਣੀ ਹੈ ਭੇਜੋ ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ, ਐਡ ਆਪਾਂ ਲਾ ਦਾਂਗੇ। ਤੇ ਵੀਡੀਓ ਪਸੰਦ ਆਈ ਆ ਤਾਂ ਜ਼ਰੂਰ ਦੱਸਿਓ ਜੀ। ਤੇ ਮਿਲਦੇ ਹਾਂ ਜਲਦੀ ਆਪਾਂ ਨਵੀਂ ਵੀਡੀਓ, ਨਵੀਂ ਗੱਡੀ, ਮੋਟਰਸਾਈਕਲ, ਘਰ, ਕੋਠੀ, ਮਕਾਨ ਦੇ ਨਾਲ ਜੀ।